PTN24 news 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਧਰਮਵੀਰ ਜਲਾਲੀ। 328 ਪਾਵਨ ਸਰੂਪਾਂ ਨੂੰ ਜਿਹੜੇ ਲਾਪਤਾ ਹੁੰਦੇ ਨੇ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਵਿੱਚ ਰੋਸ ਪਾਇਆ ਜਾ ਰਿਹਾ। ਉੱਥੇ ਹੀ ਅੱਜ ਪੰਥਕ ਅਕਾਲੀ ਲਹਿਰ ਵੱਲੋਂ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ। ਇਸ ਵੇਲੇ ਸਾਡੇ ਨਾਲ ਸਾਬਕਾ ਜਥੇਦਾਰ Bhai Ranjit Singh ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ, ਕਿਉਂਕਿ ਅੱਜ ਉਹਨਾਂ ਨੇ ਇੱਕ ਚੈਲੰਜ ਕਬੂਲਦੇ ਹੋਇਆਂ ਜਿਹੜਾ ਸੀ ਇੱਥੇ ਧਰਨਾ ਦਿੱਤਾ ਹੈ। ਗੱਲਬਾਤ ਕਰ ਲੈਂਦੇ ਹਾਂ ਜਥੇਦਾਰ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ। ਰਣਜੀਤ ਸਿੰਘ ਜੀ, ਜਥੇਦਾਰ Bhai Ranjit Singh ਜੀ ਮੌਜੂਦ ਨੇ। ਭਾਈ ਸਾਹਿਬ ਜੀ, SGPC ਦੇ ਪ੍ਰਧਾਨ ਨੇ ਧਰਨਿਆਂ ਤੇ ਪਾਬੰਦੀ ਲਾਈ ਸੀ, ਤੁਸੀਂ ਚੈਲੰਜ ਕਬੂਲਦੇ ਆਏ ਅੱਜ ਇੱਥੇ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੁੰਦੇ?
ਬਿਲਕੁਲ, ਅਸੀਂ ਉਹਦਾ ਚੈਲੰਜ ਇਸ ਕਰਕੇ ਕਬੂਲਿਆ ਕਿਉਂਕਿ ਇਹ ਜਿਹੜਾ ਸਰਮਾਇਆ ਗੁੰਮ ਹੋਇਆ, ਉਹ ਥ੍ਰੈਟ ਦੇ ਕੇ ਕੁੱਟਮਾਰ ਕਰਕੇ ਹਜਮ ਨਹੀਂ ਹੋਣਾ, ਉਹ ਅਸੀਂ ਲੈਣਾ। ਕੌਮ ਅੱਜ ਅਸੀਂ ਮਰ ਜਾਵਾਂਗੇ, ਸਾਡੇ ਪਿੱਛੇ ਲਾਈਨ ਲੱਗੀ ਮਰਨ ਵਾਲਿਆਂ ਦੀ, ਉਹ ਸਰਮਾਇਆ ਅਜਾਈਂ ਜਾਣ ਵਾਲਾ ਨਹੀਂਗਾ। ਅਸੀਂ ਜਿਹੜਾ 328 ਸਰੂਪ ਛਾਪੇ ਦੇ ਨੇ, ਉਹ ਤੇ ਅਸੀਂ ਕਿਸੇ ਨਾ ਕਿਸੇ ਰੂਪ 'ਚ ਸਹਿ ਸਕਦੇ ਹਾਂ, ਲੇਕਿਨ ਹਿਸਾਬ ਉਹਨਾਂ ਦਾ ਵੀ ਲੈਣਾ ਵੀ ਗਏ ਕਿੱਥੇ, ਕਿਹਦੇ ਹੁਕਮ ਨਾਲ ਗਏ। ਗੁਰੂ ਰਾਮਦਾਸ ਦੇ ਦਰ ਦਾ ਤੁਸੀਂ ਖਾ ਕੇ ਤੇ ਗਿੱਧਾ ਪਾਓ ਰਾਮ ਰਹੀਮ ਦੀ ਦੁਕਾਨ ਤੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੋ ਇਹ ਦੱਸਣਾ ਪੈਣਾ ਕਿੱਥੇ ਗਏ। ਦੂਸਰਾ, ਜਿਹੜੇ 200 ਸਰੂਪ ਜਿਹੜੇ ਨੇ, ਹੱਥ ਲਿਖਤ ਸਰੂਪ ਨੇ, 300 ਸਾਲ ਪੁਰਾਣੇ, ਗੁਰੂ ਗੋਬਿੰਦ ਸਿੰਘ ਜੀ ਦੇ ਕਾਲ ਦੇ 63 ਜਾਂ 64 ਸਰੂਪ ਨੇ, ਉਸ ਤੋਂ ਇਲਾਵਾ ਪੁਰਾਤਨ ਸਿੱਖਾਂ ਦੇ ਲਿਖੇ ਹੋਏ, ਉਹ ਨਾਲ ਸ਼ਾਹੀ ਦੀ ਵਿਧੀ ਲਿਖੀ ਹੋਈ ਆ। ਉਹ ਸਰੂਪ ਜਿਹੜੇ ਨੇ ਬੜੇ ਬੇਸ਼ਕੀਮਤ, ਕਿਉਂਕਿ ਉਹਨਾਂ ਨੇ ਇੱਕ ਇੱਕ ਅੱਖਰ ਸੋਧ ਕੇ ਲਿਖਿਆ। ਅੱਜ ਛਾਪੇ 'ਚ ਹਜ਼ਾਰਾਂ ਗਲਤੀਆਂ ਨੇ। ਅੱਜ ਅਸੀਂ ਛਾਪੇ ਦੀਆਂ ਗਲਤੀਆਂ ਨੂੰ ਠੀਕ ਕਰਨਾ ਹੋਵੇ ਤੇ ਅਗਵਾਈ ਉੱਥੋਂ ਲੈ ਸਕਦੇ ਹਾਂ, ਉਹ ਹੋਣ ਹੀ ਨਾ ਤੇ ਅਗਵਾਈ ਕਿੱਥੋਂ ਲਵਾਂਗੇ? ਗਲਤੀਆਂ ਹੋਰ ਵੱਧਦੀਆਂ ਜਾ ਰਹੀਆਂ।
ਭਾਈ ਸਾਹਿਬ ਜੀ, ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ, ਧਾਰਮਿਕ ਸਜ਼ਾਵਾਂ ਲਾਈਆਂ ਜਾਂਦੀਆਂ ਨੇ, ਕੀ ਸੰਤੁਸ਼ਟੀ ਨਹੀਂ ਉਹਨਾਂ ਸਜ਼ਾਵਾਂ ਦੇ ਨਾਲ?
ਦੇਖੋ ਜੀ, ਸੰਤੁਸ਼ਟੀ ਕੋਈ ਸਜ਼ਾ ਹੋਈ ਹੋਵੇ ਤਾਂ ਤੁਹਾਨੂੰ ਦੱਸੀਏ, ਤੁਸੀਂ ਵੀ ਇੱਥੇ ਪੱਤਰਕਾਰ ਜੇ, ਕਿਹਨੂੰ ਸਜ਼ਾ ਹੋਈ ਹੈ? ਜਿਹੜੀ ਮੈਂ ਇਸ ਕਰਕੇ ਸਮਾਨ ਲਿਆਂਦਾ ਸੀ ਨਾਲ ਕਿ ਤੁਹਾਡੇ ਈਸ਼ਰ ਸਿੰਘ ਨੇ ਲਿਖਿਆ ਕਿ ਇਹਦੇ ਲਈ ਬਾਦਲ ਪਰਿਵਾਰ ਦੋਸ਼ੀ ਹੈ, ਉਹ ਲਿਖਿਆ, ਉਹੋ ਹੀ ਮੈਂ ਦਿਖਾਉਣਾ ਸੀ ਹਰਪ੍ਰੀਤ ਸਿੰਘ ਨੂੰ ਵੀ ਆਹ ਤੂੰ ਪੜ੍ਹ ਕੇ ਸੁਣਾ ਦੇ, ਦੱਸ ਦੇ ਕੀ ਸਜ਼ਾ ਦਿੱਤੀ ਹੈ। ਉਹ ਆਇਆ ਨਹੀਂ। ਫਿਰ ਇਹ ਉਹਨੂੰ ਪੁੱਛਣਾ ਸੀਗਾ ਵੀ ਸਾਡੇ ਸਿੱਖ ਸਮਾਜ ਦੇ ਵਿੱਚ ਇਹਦਾ ਕੱਦ ਕਿੱਡਾ ਕੁ ਹੈ ਈਸ਼ਰ ਸਿੰਘ ਦਾ, ਜਿਹੜੀ ਤੂੰ ਇਹਨੂੰ ਇਨਕੁਆਇਰੀ ਦਿੱਤੀ ਹੈ, ਇਹ ਕੀ ਚੀਜ਼ ਹੈ?
ਜੀ।
ਸਾਡੇ ਕੋਲ ਏਡੇ ਏਡੇ ਵੱਡੇ ਅਫਸਰ ਨੇ, ਰਿਟਾਇਰ ਜੱਜ ਨੇ, ਰਿਟਾਇਰ ਪੁਲਿਸ ਅਫਸਰ ਨੇ, ਰਿਟਾਇਰ ਮਿਲਟਰੀ ਅਫਸਰ ਨੇ, CA ਨੇ, ਅਕਾਊਂਟੈਂਟ ਨੇ, ਕਿੱਥੇ ਉਹ ਉਹਨਾਂ ਦੀ ਸੇਵਾਵਾਂ ਕਿਉਂ ਨਹੀਂ ਲਈਆਂ ਗਈਆਂ? ਹਾਂਜੀ, ਤੋ ਇੱਕ ਅਜਨਬੀ ਜਿਹਾ ਬੰਦਾ ਜਿਹੜਾ ਇਨਵੋਲਵ ਹੈ ਕਈਆਂ ਕੇਸਾਂ 'ਚ, ਤੁਸੀਂ ਉਹਨੂੰ ਕਦੀ ਡਾਕਟਰ ਬਣਾ ਕੇ, ਕਦੀ ਐਡਵੋਕੇਟ ਬਣਾ ਕੇ ਪੇਸ਼ ਕੀਤਾ। ਤੋ ਅਸੀਂ ਲੱਭਦੇ ਰਹੇ ਕਿ ਇਹ ਤੇਲੰਗਾਨਾ ਦੇ ਹਾਈ ਕੋਰਟ ਦੀ ਰਜਿਸਟ੍ਰੇਸ਼ਨ ਲੱਭਦੇ ਰਹੇ ਕਿ ਈਸ਼ਰ ਸਿੰਘ ਜੀ ਕਿਤੋਂ ਲੱਭਣ, ਉੱਥੇ ਹੈ ਹੀ ਨਹੀਂ ਕਿਤੇ।
SGPC ਦੀ ਕਮਿਸ਼ਨ ਜਿਹੜਾ ਬਿਠਾਤਾ ਗਿਆ ਹੈ, ਚੋਣਾਂ ਵੀ ਹੋਣ ਵਾਲੀਆਂ ਨੇ, ਜਲਦੀ ਐਲਾਨ ਕਰ ਦਿੱਤਾ ਜਾਵੇ। ਆਪਣੀ ਕਿਸ ਤਰ੍ਹਾਂ ਦੇ ਇਸ ਜਥੇਬੰਦੀਆਂ ਦਾ ਰੋਲ ਰਹੇਗਾ ਜੀ?
ਜਥੇਬੰਦੀਆਂ ਨਹੀਂ ਜੀ, ਸੰਗਤ ਦੀ ਗੱਲ ਕਰੋ। ਅੱਜ ਸਿੱਖ ਜਿਹੜਾ, ਹਰੇਕ ਸਿੱਖ ਜਥੇਬੰਦੀ ਆ, ਹਰੇਕ ਸਿੱਖ ਆਪਣਾ ਰੁਤਬਾ ਆਪ ਪਛਾਣਦਾ ਤੇ ਦਸਮ ਪਾਤਸ਼ਾਹ ਨੂੰ ਜਵਾਬਦੇਹ ਆ। ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਸੰਭਾਲਣ ਦਾ ਸਵਾਲ ਹੈ ਅੱਜ। ਅੱਜ ਜਿੱਤਣ ਹਾਰਨ ਦਾ ਨਹੀਂ, ਅੱਜ ਤੇ ਲੋੜ ਆ ਕਿ ਅਸੀਂ ਗੁਰੂ ਘਰ ਦਾ ਸਰਮਾਇਆ ਕਿਵੇਂ ਬਚਾਉਣਾ।
ਪ੍ਰਧਾਨ ਜੀ, ਜਿਹੜੀ ਤੁਹਾਡੀ ਮੰਨ ਜਾਈਏ ਕਿ ਰਿਪੋਰਟ ਜਨਤਕ ਹੋਣੀ ਚਾਹੀਦੀ ਹੈ, ਕਿਸ ਨੂੰ ਤੁਸੀਂ ਮੇਨ ਦੋਸ਼ੀ ਕਿਸ ਨੂੰ ਮੰਨਦੇ ਹੋ?
ਮੇਨ ਦੋਸ਼ੀ ਤੇ ਇੱਕ ਤੇ ਪ੍ਰਧਾਨ ਆ ਤੇ ਇੱਕ ਜਥੇਦਾਰ ਆ, ਜਿਨ੍ਹਾਂ ਨੇ ਜ਼ਿੰਮਾ ਲੈ ਲਿਆ ਤੇ ਰਿਪੋਰਟ ਕਰਾ ਕੇ ਕਿਸੇ ਨੂੰ ਦਿਖਾਈ ਨਹੀਂ। ਜੇ ਦਿਖਾਈ ਤੇ ਉਹਨੂੰ ਫਿਰ ਸੋਧ ਕੇ, ਫਿਰ ਉਹ ਈਸ਼ਰ ਸਿੰਘ ਨੂੰ ਸੈੱਟ ਕਰਕੇ, ਫਿਰ ਦੁਬਾਰਾ ਸੋਧ ਕੇ, ਫਿਰ ਉਹ ਤੁਸੀਂ ਵੈਬਸਾਈਟ ਤੇ ਪਾ ਰਹੇ ਹੋ, ਸਾਨੂੰ ਦਿਖਾ ਰਹੇ ਹੋ। ਹਾਂ,
ਉੱਥੇ SGPC ਦੇ ਪ੍ਰਧਾਨ ਦਾ ਬਿਆਨ ਆਉਂਦਾ ਕਿ ਜਿਹੜੇ ਸਤਿਕਾਰ ਕਮੇਟੀ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਸੀ, ਉਹ ਕਾਂਗਰਸ ਦੀ ਸਹਿ ਤੇ ਲਾਇਆ ਗਿਆ ਸੀ। ਤੁਸੀਂ ਕਿਸ ਤਰ੍ਹਾਂ ਦੇ?
ਉਹ ਹੁਣ ਉਹਨਾਂ ਕੋਲ ਨਾ ਇੱਕੋ ਘਿਸੀ ਪਿਟੀ ਗੱਲ ਆ, ਬਾਦਲ ਤੋਂ ਹੀ ਚੱਲਦੀ ਹੈ ਜੀ, ਇਹ ਕਾਂਗਰਸੀ ਹੈ ਜੀ, ਕਾਂਗਰਸੀ ਕਮੇਟੀ ਖੋਹਣੀ ਚਾਹੁੰਦੀ ਹੈ। ਕਾਂਗਰਸ ਨੇ ਪੈਦਾ ਹੀ ਬਾਦਲ ਨੂੰ ਕੀਤਾ। ਬਾਦਲ ਦੀ ਪੈਦਾਇਸ਼ ਕਾਂਗਰਸ ਹੈ। ਸਭ ਤੋਂ ਪਹਿਲੀ ਇਹਨੇ ਸਰਕਾਰ ਜਸਟਿਸ ਗੁਰਨਾਮ ਸਿੰਘ ਦੀ, ਇੱਕ ਅਕਾਲੀਆਂ ਦੇ ਹਿਸਟਰੀ 'ਚ ਇੱਕ ਹੀ ਸਭ ਤੋਂ ਪਹਿਲਾਂ ਹੋਇਆ ਚੀਫ ਮਿਨਿਸਟਰ ਜਸਟਿਸ ਗੁਰਨਾਮ ਸਿੰਘ, ਉਹਦੀ ਸਰਕਾਰ ਇਸ ਬੰਦੇ ਨੇ ਤੋੜੀ ਇੰਦਰਾ ਗਾਂਧੀ ਸਪੋਰਟ ਨਾਲ। ਕਾਂਗਰਸ ਉਹੀ ਆ, ਬਦਲੀ ਤਾਂ ਨਹੀਂ। ਤੋ ਜਸਟਿਸ ਗੁਰਨਾਮ ਸਿੰਘ ਤੋਂ ਇਲਾਵਾ ਦੱਸ ਦਿਓ ਅਕਾਲੀ ਹਿਸਟਰੀ 'ਚ ਚੀਫ ਮਿਨਿਸਟਰ ਕਿਹੜਾ ਆ? ਇਹੀ ਪਰਿਵਾਰ ਹੈ, ਹੋਰ ਕੋਈ ਨਹੀਂ ਆਇਆ। ਇਸ ਬੰਦੇ ਨੇ 50 ਸਾਲ ਸਾਡੇ akali dal ਦੇ ਖਾ ਲਏ। 50 ਸਾਲਾਂ ਮਨਾਊਗੀ akali dal ਜੇ ਮਨਾਉਣਾ ਹੋਵੇ ਤੇ, 100 ਸਾਲਾਂ ਨਹੀਂ ਮਨਾ ਸਕਦੀ।
ਲਾਸਟ ਸਵਾਲ ਹੈ ਜੀ, ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਸੰਗਤ ਦੇਖ ਰਹੀ ਹੈ, ਤੁਹਾਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਅਪੀਲ ਕਰਨੀ ਚਾਹੂੰਗਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਤੇ ਮਜੀਠੀਆ ਪਰਿਵਾਰ ਦਾ ਬਾਈਕਾਟ ਕਰੋ, ਆਪਣੀਆਂ ਸੰਸਥਾਵਾਂ ਨੂੰ ਬਚਾਓ, ਆਪਣੇ ਫਰਜ਼ ਅਦਾ ਕਰੋ, ਚੇਂਜ ਲਿਆਓ। ਪ੍ਰਬੰਧਕ ਕਮੇਟੀ 'ਚ ਵੱਡੇ ਵਧੀਆ ਵਧੀਆ ਸਿੱਖ ਜਿਹੜੇ ਸਾਡੇ ਰਿਟਾਇਰ ਅਫਸਰ ਨੇ, ਉਹਨਾਂ ਨੂੰ ਧਰਮ ਦੀ ਸੇਵਾ ਦਈਏ, ਸਾਡਾ ਅਦਾਰਾ ਵਧੇ ਫੁੱਲੇ, ਸਾਡੇ ਗਰੀਬ ਬੱਚੇ ਐਜੂਕੇਸ਼ਨ ਲੈ ਸਕਣ, ਗਰੀਬ ਵਿਧਵਾ ਬੀਬੀ ਨੂੰ ਕੋਈ ਆਸਰਾ ਮਿਲੇ, ਗਰੀਬ ਬਿਮਾਰ ਨੂੰ ਇਲਾਜ ਮਿਲੇ, ਯਾਤਰੂ ਨੂੰ ਕਮਰਾ ਮਿਲੇ।
ਮਿਹਰਬਾਨੀ ਜੀ। ਸੋ ਇਹ ਸੀ ਸਾਬਕਾ ਜਥੇਦਾਰ Bhai Ranjit Singh ਜੀ, ਜਿਨ੍ਹਾਂ ਨੇ ਅੱਜ ਇੱਥੇ ਪ੍ਰੋਟੈਸਟ ਕੀਤਾ ਅਤੇ ਉੱਥੇ ਹੀ ਉਹਨਾਂ ਨੇ ਮੰਗ ਕੀਤੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਅਤੇ ਜਿਹੜੀ ਇਹ ਰਿਪੋਰਟ ਹੈ ਜਨਤਕ ਕੀਤੀ ਜਾਵੇ। ਤੁਸੀਂ ਜੁੜੇ ਰਹੋ PTN24 news channel ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧਰਮਵੀਰ ਲਾਲੀ।